ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਤਲਾਕ ਬਾਰੇ। ਤਲਾਕ ਦੇ ਵਿੱਚੋਂ ਵੀ, ਕਿਉਂਕਿ ਤਲਾਕ ਕਈ ਤਰ੍ਹਾਂ ਦੇ ਹੁੰਦੇ ਨੇ, ਆਪਾਂ ਗੱਲ ਕਰਾਂਗੇ ਜਿਹੜਾ ਇੱਕ ਸਹਿਮਤੀ ਨਾਲ ਤਲਾਕ ਹੁੰਦਾ, ਪਿੰਡਾਂ 'ਚ ਕਹਿੰਦੇ ਆ ਉਹਨੂੰ ਮਿਊਚੁਅਲ ਕੰਸੈਂਟ ਦਾ ਤਲਾਕ ਵੀ ਕਹਿੰਦੇ ਆ, ਸੈਕਸ਼ਨ 13 ਦੇ ਅੰਡਰ ਜੋ ਪੈਂਦਾ, ਸੈਕਸ਼ਨ 13 ਦਾ ਵੀ ਕਹਿੰਦੇ ਨੇ। ਇੱਕ ਕੇਸ ਦੇ ਰੈਫਰੈਂਸ ਨਾਲ ਗੱਲ ਕਰ ਲੈਂਦੇ ਹਾਂ। ਪਿੱਛੇ ਜੇ ਸਾਡੇ ਕੋਲ ਆਇਆ ਸੀ ਕੇਸ ਇੱਕ, ਉਹਦੇ 'ਚ ਆਪਾਂ ਮਿਊਚੁਅਲ ਕੰਸੈਂਟ ਦੀ ਤਲਾਕ ਦੀ ਪਟੀਸ਼ਨ ਪਾਈ ਸੀ। ਘਰ ਵਾਲੀ ਬੰਦੇ ਨੂੰ ਛੱਡ ਕੇ ਚਲੀ ਗਈ ਸੀ ਅਤੇ ਉਸ ਤੋਂ ਬਾਅਦ ਬੰਦੇ ਤੋਂ ਖਰਚਾ ਮੰਗਿਆ ਅਤੇ ਬੰਦੇ ਨੇ ਖਰਚਾ ਦੇਣ ਤੋਂ ਮਨ੍ਹਾ ਕਰਤਾ ਅਤੇ ਵਾਰ ਵਾਰ ਕੋਰਟ ਨੇ ਕਿਹਾ, ਜੱਜ ਸਾਹਿਬ ਨੇ, ਕਿ ਖਰਚਾ ਦਿਓ। ਜਦੋਂ ਨਹੀਂ ਦਿੱਤਾ ਤਾਂ ਮਜਬੂਰਨ ਜੇਲ੍ਹ ਭੇਜਿਆ ਗਿਆ। ਜੇਲ੍ਹ 'ਚੋਂ ਥੋੜ੍ਹੇ ਟਾਈਮ ਬਾਅਦ ਉਹਨੇ ਆਪਣੇ ਪਰਿਵਾਰ ਨੂੰ ਕਿਹਾ ਵੀ ਜਿੰਨਾ ਖਰਚਾ ਬਣਦਾ ਖਰਚਾ ਦੇ ਦਿਓ ਅਤੇ ਮੈਨੂੰ ਕਢਾਓ। ਉਸੇ ਸੰਬੰਧ 'ਚ ਪਰਿਵਾਰ ਸਾਡੇ ਕੋਲ ਆਇਆ। ਅਸੀਂ ਉਸ ਕੁੜੀ ਵਾਲੇ ਪਰਿਵਾਰ ਨਾਲ ਗੱਲ ਕੀਤੀ ਕਿ ਤੁਸੀਂ ਕੀ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਲਮਸਮ ਕੁਛ ਪੈਸਿਆਂ 'ਚ ਨਿਬੇੜ ਦਿਓ, ਮਹੀਨਾਵਾਰ ਸਾਥੋਂ ਵਾਰ ਵਾਰ ਟੱਕਰਾਂ ਨਹੀਂ ਖਾਧੀਆਂ ਜਾਂਦੀਆਂ, ਕਿਉਂਕਿ ਸਾਨੂੰ ਹਰ ਮਹੀਨੇ ਇਹਨਾਂ ਨੂੰ ਵਾਰ ਵਾਰ ਫੋਨ ਕਰਕੇ ਮਿੰਨਤਾਂ ਕਰਨੀਆਂ ਪੈਂਦੀਆਂ ਪੈਸੇ ਦਿਓ, ਅਤੇ ਹੁਣ ਕਈ ਮਹੀਨਿਆਂ ਤੋਂ ਦੇ ਵੀ ਨਹੀਂ ਰਹੇ। ਅਤੇ ਉਹਦੇ 'ਚੋਂ ਲੈ ਦੇ ਕੇ ਚਲੋ 2-2.5 ਲੱਖ ਰੁਪਏ 'ਚ ਨਿਬੜ ਗਿਆ, ਗਰੀਬ ਪਰਿਵਾਰ ਸੀਗੇ। ਅਤੇ ਉਹਦੇ 'ਚ ਇਹ ਹੋਇਆ ਕਿ 50% ਤਾਂ ਜਿੱਦੇ ਪਹਿਲੀ ਸਟੇਟਮੈਂਟ ਹੋਣੀ ਸੀ, ਕਿਉਂਕਿ ਸੈਕਸ਼ਨ 13B ਦੇ ਅੰਡਰ ਜੇ ਅਸੀਂ ਤਲਾਕ ਲੈਂਦੇ ਹਾਂ, ਦੋਨੋਂ ਜਣੇ ਹਸਬੈਂਡ ਵਾਈਫ ਜੇ ਸਹਿਮਤ ਨੇ ਤਾਂ ਸੈਕਸ਼ਨ 13B ਦੇ ਅੰਡਰ ਪਟੀਸ਼ਨ ਪੈਂਦੀ ਆ। ਉਹ ਪਹਿਲੀ ਪਟੀਸ਼ਨ 'ਤੇ ਜਦੋਂ ਪਹਿਲੀ ਸਟੇਟਮੈਂਟ ਹੁੰਦੀ ਹੈ ਦੋਨਾਂ ਜਣਿਆਂ ਦੀ, ਤਾਂ ਉਦੋਂ ਅਸੀਂ ਅੱਧੇ ਪੈਸੇ ਦਵਾ ਤੇ। ਅਗਲੀ ਸਟੇਟਮੈਂਟ ਹੋਣੀ ਹੈ ਹੁਣ 6 ਮਹੀਨਿਆਂ ਬਾਅਦ, ਅਤੇ ਉਹ 6 ਮਹੀਨਿਆਂ ਜੋ ਫਾਈਨਲ ਸਟੇਟਮੈਂਟ ਹੋਊ, ਲੱਖ ਰੁਪਇਆ ਜਿਹੜਾ 1.25 ਲੱਖ ਬਚ ਗਿਆ ਉਹ ਦਿੱਤਾ ਜਾਊ। ਇਸ ਕਰਕੇ ਸੈਕਸ਼ਨ 13B ਦਾ ਜਿਹੜਾ ਤਲਾਕ ਹੈ ਉਹ ਇੱਕੋ ਤਰੀਕ 'ਤੇ ਜਾਂ ਆਪਾਂ ਕਹੀਏ ਮਹੀਨੇ 'ਚ ਬਹੁਤ ਛੇਤੀ ਨਿਬੜ ਜਾਂਦਾ, ਇਹ ਨਹੀਂ ਹੈ। ਕੋਰਟ ਮਤਲਬ ਅਦਾਲਤਾਂ ਹਮੇਸ਼ਾ 6 ਮਹੀਨੇ ਦਾ ਸਮਾਂ ਦਿੰਦੀਆਂ ਨੇ। ਜਿਸ ਤਰੀਕ ਤੋਂ ਤੁਸੀਂ ਪਹਿਲੀ ਸਟੇਟਮੈਂਟ ਦਿੱਤੀ ਹੈ ਅਤੇ ਅਗਲੀ ਸਟੇਟਮੈਂਟ ਦੇ ਵਿਚਾਲੇ ਤੁਹਾਨੂੰ 6 ਮਹੀਨੇ ਸਮਾਂ ਪਾਉਣਗੇ ਹੀ ਪਾਉਣਗੇ। ਉਹਦਾ ਕਾਰਨ ਇਹ ਹੁੰਦਾ ਕਿ ਹੋ ਸਕਦਾ ਦੋਨਾਂ ਦੀ ਆਪਸ 'ਚ ਕੋਈ ਸਹਿਮਤੀ ਬਣ ਜੇ, ਹੋ ਸਕਦਾ ਫਿਰ ਇਕੱਠੇ ਰਹਿਣ ਦਾ ਫੈਸਲਾ ਹੋ ਜੇ, ਜਿਹਨੂੰ ਆਪਾਂ ਕਹਿੰਦੇ ਪੈਚਅਪ ਹੋ ਜੇ। ਇਸ ਕਰਕੇ ਦੋਸਤੋ, ਮਿਊਚੁਅਲ ਕੰਸੈਂਟ ਦਾ ਜੇ ਤੁਸੀਂ divorce ਪਾਉਣਾ ਹੈ ਤਾਂ ਪਹਿਲੀ ਸਟੇਟਮੈਂਟ ਜਿਹੜੀ ਤੁਹਾਡੀ ਪਟੀਸ਼ਨ ਜਦੋਂ ਤੁਸੀਂ ਦਾਇਰ ਕਰੋਗੇ ਉਦੋਂ ਹੋਣੀ ਹੈ ਅਤੇ ਦੂਜੀ ਹੋਣੀ ਹੈ ਤੁਹਾਡੀ 6 ਮਹੀਨੇ ਬਾਅਦ। 6 ਮਹੀਨਿਆਂ ਤੋਂ ਪਹਿਲਾਂ ਤੁਹਾਡਾ ਤਲਾਕ ਨਹੀਂ ਹੁੰਦਾ। ਐਕਸਟਰਾ ਆਰਡੀਨਰੀ ਸਿਚੁਏਸ਼ਨ ਦੇ ਵਿੱਚ ਹਾਈ ਕੋਰਟ ਤੋਂ ਸਪੈਸ਼ਲ ਪਰਮਿਸ਼ਨ ਲੈ ਕੇ ਤੁਸੀਂ 6 ਮਹੀਨਿਆਂ ਤੋਂ ਪਹਿਲਾਂ ਸੈਕਿੰਡ ਸਟੇਟਮੈਂਟ ਹੈ ਜਿਹੜੀ ਉਹ ਦੇ ਸਕਦੇ ਹੋ, ਅਤੇ ਤੁਸੀਂ ਆਪਦਾ ਜਿਹੜਾ ਇਹ ਦੋਨੋਂ ਪਰਿਵਾਰਾਂ ਜਾਂ ਦੋਨੋਂ ਹਸਬੈਂਡ ਵਾਈਫ ਦੀ ਸਹਿਮਤੀ ਨਾਲ ਤਲਾਕ ਲੈ ਸਕਦੇ ਹੋ। ਧੰਨਵਾਦ।